ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਜਿਹੜੀ ਪਿਛਲੇ ਦਿਨ ਸੱਚਖੰਡ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਗਈ ਸੀ, ਅੱਜ ਸਾਰੀ ਸੰਗਤ ਪਹੁੰਚ ਗਈ ਹੈ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ, ਚੜ੍ਹਦੀ ਕਲਾ, ਠੀਕ ਠਾਕ ਆ ਗਏ? ਆ ਸਾਡਾ ਦੇਵਾਨੰਦ ਯਾਰ ਵੀ ਆ ਗਿਆ। ਹੋਰ ਚੜ੍ਹਦੀ ਕਲਾ, ਠੀਕ ਠਾਕ ਯਾਤਰਾ ਹੋ ਗਈ?
ਵਧੀਆ ਵਧੀਆ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ?
ਵਧੀਆ ਵਧੀਆ, ਕਾਇਮ ਹੈ ਜੀ। ਮੇਲਾ ਹੀ ਯਾਤਰਾ ਤੇ ਪੈਰੀ ਹੱਥ ਲਾਇਆ।
ਇਹੀ ਆ ਦਿਨ ਨੇ, ਪੈਰੀ ਹੱਥ ਲਾਉਣਾ ਜ਼ਰੂਰੀ ਆ, ਦਰਸ਼ਨ ਸੰਗਤ ਦੇ, ਯਾਤਰਾ ਕਰਕੇ ਆਏ ਹਨਾ ਗੁਰੂ ਘਰਾਂ ਦੀ। ਹਾਂ, ਹੋਰ ਠੀਕ ਠਾਕ ਯਾਤਰਾ ਹੋ ਗਈ? ਚੜ੍ਹਦੀ ਕਲਾ ਨਾਲ?
ਨਜ਼ਾਰੇ ਆ ਗਏ।
ਲਓ ਜੀ, ਆ ਸੰਗਤ ਸਾਰੀ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਚੜ੍ਹਦੀ ਕਲਾ? ਹੋਰ ਠੀਕ ਠਾਕ ਆ ਗਏ? ਹੋਰ ਜੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਵੇਂ ਰਹੀ ਯਾਤਰਾ? ਚੜ੍ਹਦੀ ਕਲਾ ਚ ਠੀਕ ਠਾਕ ਗਏ, ਠੀਕ ਠਾਕ ਆ ਗਏ, ਵਧੀਆ ਮੁੱਦ ਕੀ। ਹੋਰ ਜੀ? ਚਲੋ ਚੰਗੀ ਗੱਲ ਆ।
ਬੰਦੇ ਸਾਰੇ ਆਪਦੇ ਸੀਗੇ ਥਵਾਕ ਸਵੇਰੇ।
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਹੈ, ਸਹੀ ਆ।
ਤਾਂ ਕਿ ਆਪਦੇ।
ਵਾਹਿਗੁਰੂ ਜੀ। ਹਾਂ ਵੀ, ਕੀ ਹਾਲ ਆ? ਚੜ੍ਹਦੀ ਕਲਾ, ਠੀਕ ਠਾਕ ਰਹੀ ਯਾਤਰਾ?
ਵਧੀਆ ਹਾਂ।
ਚਲੋ ਜੀ।
ਆਜੋ ਆਜੋ ਸੀਰੇ, ਗਾਂਹ ਨੂੰ ਆਜੋ ਫਿਰ ਬਈ ਇੱਧਰ।
ਲਓ ਜੀ, ਸਾਰੀ ਸੰਗਤ ਦੇ ਸਰਪਾਉ ਪਾ ਰਹੇ ਜੀ, ਆ ਰਹੇ ਆ।
ਅੱਗੇ ਆਜੋ।
ਜਕਾਰਾ ਲਾ ਦਿਆ ਕਰੋ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਾ ਦੇ, ਤੂੰ ਹੀ ਆ ਜਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਇਧਰ ਪਾ, ਇਧਰ ਪਾਉ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਆ ਮੁੰਡਾ ਸਾਹਮਣੇ ਖੜਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾ ਬਈ।
ਸਪੀਕਰ ਬਹਿ ਗਿਆ ਤੇ
ਆਇਓ ਬੋੜ।
ਸਾਰੀ ਸੰਗਤ ਦਾ ਭਰਵਾਂ ਸਵਾਗਤ ਕੀਤਾ ਗਿਆ। ਸਾਰੀ ਸੰਗਤ ਨੂੰ ਸਰਪਾਓ ਭੇਟ ਕੀਤੇ ਗਏ, ਨਾਲ ਹਾਰ ਵੀ ਪਾਏ ਗਏ। ਸੋ ਵਾਹਿਗੁਰੂ ਯਾਤਰਾ ਇਹਨਾਂ ਦੀ ਸਫਲੀ ਕਰੇ।
ਆ ਜਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਆਇਓ
ਇਹ ਸਾਰੇ ਪਾ ਦੇ
ਹੋਰ ਜੀ, ਕਿਵੇਂ ਰਹੀ ਫਿਰ ਯਾਤਰਾ ਮੇਰੇ ਯਾਰ ਦੀ?
ਬਹੁਤ ਵਧੀਆ ਰਹੀ ਯਾਰ।
ਠੀਕ ਠਾਕ ਰਹੇ? ਕੋਈ ਤੰਗੀ ਤਕਲੀਫ?
ਤੰਗੀ ਤਕਲੀਫ ਜਮਾਂ ਨਹੀਂ ਆਈ।
ਅੱਛਾ, ਸੁੱਖ ਸੁੱਖ ਨਾਲ ਗਏ, ਵਧੀਆ ਤਰੀਕੇ ਨਾਲ ਦਰਸ਼ਨ ਮੇਲੇ ਕਰਕੇ ਆ ਗਏ ਆ।
ਤੇ ਤੁਸੀਂ ਨਾਲ ਆਉਂਦੇ ਫਿਰ ਵੀ ਵਧੀਆ।
ਹਾਂ, ਚਲੋ ਕੋਈ ਨਹੀਂ, ਇਹ ਜੇ ਭਾਗਾਂ ਚ ਹੁੰਦਾ ਉਹ ਹੀ ਜਾ ਸਕਦਾ।
ਹਾਂ। ਇਹ ਤਾਂ ਹੈ।
ਤੁਸੀਂ ਜਾ ਵੜੇ, ਅਸੀਂ ਜਾ ਵੜੇ, ਇੱਕੋ ਹੀ ਗੱਲ ਆ। ਤੁਹਾਡੇ ਦਰਸ਼ਨ ਹੋ ਗਏ, ਠੀਕ ਆ। ਤੇ ਬਾਬਾ ਨਾਨਕ ਮਿਹਰ ਕਰੇ, ਸਾਡੀ ਅਰਦਾਸ ਬੇਨਤੀ ਕਰਕੇ ਆਇਆ।
ਹਾਂ, ਕਰਕੇ ਆਏ।
ਚਲੋ ਚਲੋ ਕਰੂਗਾ ਕਿਰਪਾ ਬਾਬਾ।
ਬਾਬਾ ਕਿਰਪਾ ਵੀ ਕਰੂਗਾ।
ਤੇ ਬਾਕੀ ਚਲੋ ਵੱਡੇ ਭਾਗ ਆ ਨਾ ਜਿਨ੍ਹਾਂ ਦੀ ਕਰਮਾਂ 'ਚ ਹੁੰਦਾ, ਉਹ ਹੀ ਦਰਸ਼ਨ ਕਰ ਸਕਦੇ ਆ। ਬਾਕੀ ਸਾਰੀ ਸੰਗਤ ਬਈ ਵਧੀਆ ਤਰੀਕੇ ਨਾਲ ਯਾਤਰਾ ਕਰਕੇ ਪਹੁੰਚ ਗਈ ਆ। ਤੇ ਹੁਣ ਸਾਰਿਆਂ ਨੇ ਸਵਾਗਤ ਕੀਤਾ ਤੇ ਹੁਣ ਚਾਹ ਪਾਣੀ ਅੰਦਰ ਪਿਆਉਣਗੇ। ਤੇ ਆਜੋ ਫਿਰ ਚੱਲੀਏ।
ਹਾਂ, ਚਲੋ ਆਜੋ ਆਜੋ।
ਚਲੋ ਜੀ। ਲਓ ਜੀ, ਸੰਗਤ ਦੀ ਇੱਧਰ ਸੇਵਾ ਕੀਤੀ ਜਾ ਰਹੀ ਹੈ। ਲਓ ਜੀ, ਇੱਧਰ ਪਕੌੜਿਆਂ ਦੇ ਨਾਲ ਸੇਵਾ ਬਈ ਸੰਗਤ ਦੀ। ਸੋ ਸੇਵਾ ਇਹਨਾਂ ਦੀ ਮਹਾਨ ਆ। ਸੋ ਸਾਰੇ ਜਣਿਆਂ ਦੀ ਦਰਸ਼ਨ ਦੀਦਾਰ ਹੋਏ, ਸੋ ਧੰਨ ਹੋ ਗਏ ਬਈ। ਸਾਰੀ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਭਰਵਾਂ ਸਵਾਗਤ ਕੀਤਾ ਗਿਆ ਜੀ। ਪੀਲੇ ਸਰਪਾਓ ਦਿੱਤੇ ਆ, ਵੇਖੋ ਵੀ ਗੁਰੂ ਗੋਬਿੰਦ ਸਿੰਘ। ਤੇ ਲਓ ਜੀ, ਚੜ੍ਹਦੀ ਕਲਾ।
ਇਹ ਪਹਿਲੇ ਹੀ ਕਹਿੰਦਾ ਕੋਈ ਖੁੱਲ੍ਹਾ ਗੱਫਾ।
ਇੱਧਰ ਸੰਗਤ ਆਪੋ ਆਪਣਾ ਸਮਾਨ ਕੱਢਦੀ ਹੋਈ, ਸੋ ਸਾਰੀ ਸੰਗਤ ਪਹੁੰਚ ਗਈ ਆ। ਸੋ ਆਪੋ ਆਪਣੇ ਸਮਾਨ ਪ੍ਰਸ਼ਾਦ ਕੱਢ ਰਹੀ ਆ। ਸੋ ਆਪਾਂ ਨੂੰ ਵੀ ਪ੍ਰਸ਼ਾਦ ਮਿਲ ਗਿਆ ਬਈ, ਆਪਣੇ ਯਾਰ ਦੇਵੇ ਨੇ ਲਿਆਂਦਾ। ਧੰਨਵਾਦ। ਚੜ੍ਹਦੀ ਕਲਾ, ਧੰਨਵਾਦ ਤੁਹਾਡਾ ਪ੍ਰਸ਼ਾਦ ਲਿਆਉਣ ਲਈ, ਸੇਵਾ ਅਰਦਾਸ ਬੇਨਤੀ ਕਰਾਉਣ ਦੇ ਲਈ, ਹਨਾ।
ਤੁਹਾਡੇ ਧੰਨਵਾਦ ਜਿਹੜੇ ਸਾਡੇ ਕੋਲੇ ਆ ਗਏ ਮੌਕੇ ਤੇ।
ਹਾਂ, ਪਹੁੰਚ ਗਏ, ਸਹੀ ਗੱਲ, ਦਰਸ਼ਨ ਹੋ ਗਏ।
ਹਾਂ, ਮੇਰੇ ਦਿਮਾ- ਦਿਮਾਗ 'ਚ ਨਹੀਂ ਗੱਲ ਆਈ ਫੋਨ ਲਾਉਣਾ ਸੀ ਤੈਨੂੰ।
ਚੱਲ ਕੋਈ ਨਹੀਂ, ਹੋ ਹੀ ਜਾਂਦਾ ਤਾਂ ਵਾਧਾ ਘਾਟਾ, ਕੋਈ ਚੱਕਰ ਨਹੀਂ ਹੈਗਾ। ਹੋਰ ਚੜ੍ਹਦੀ ਕਲਾ, ਚਲੋ ਫਿਰ ਹੈ ਮਿਲਦੇ ਆ ਫਿਰ ਹੈ। ਓਕੇ। ਪੈ ਗਿਆ ਵੀਰੇ
ਤੇਲ ਬਈ 52 53000 ਦਾ ਖਾ ਗਿਆ।
ਠੀਕ ਆ। ਕਿੰਨੇ ਦਿਨਾਂ ਦੀ ਯਾਤਰਾ?
17ਵਾਂ ਦਿਨ ਅੱਜ।
ਅੱਜ 17ਵੇਂ ਦਿਨ ਪਹੁੰਚ ਗਏ।
ਹਾਂਜੀ।
ਕੋਈ ਰਾਹ 'ਚ ਕੋਈ ਤੰਗੀ ਤਕਲੀਫ ਕੋਈ?
ਕੋਈ ਵਧੀਆ, ਵਾਹਿਗੁਰੂ ਦੀ ਕਿਰਪਾ ਰਹੀ।
ਜੀ। ਸੋ ਸੁੱਖ ਸੁੱਖਾਂ ਨਾਲ ਬਾਈ ਸੰਗਤ ਸੇਵਾ ਕਰਕੇ ਦਰਸ਼ਨ ਕਰਕੇ ਪਹੁੰਚ ਗਈ ਹੈ।
4000 ਕਿਲੋਮੀਟਰ ਦੇ ਤਕਰੀਬਨ
ਇੱਥੋਂ ਆਪਣੇ ਪਿੰਡ ਤੋਂ 4000 ਕਿਲੋਮੀਟਰ ਬਣਦਾ, 2000 ਜਾਣ, 2000 ਆਉਣ।
ਆਉਣ ਜਾਣ।
53000 ਦਾ ਤੇਲ ਪੀ ਗਿਆ ਡੀਜ਼ਲ।
ਤੇ ਬਾਕੀ ਕੋਈ ਪੈਂਚਰ ਪੁੰਚਰ ਕੋਈ ਪ੍ਰੋਬਲਮ?
ਕੋਈ ਜਮਾਂ ਨਹੀਂ, ਕੋਈ ਦਿੱਕਤ ਨਹੀਂ ਆਈ, ਵਧੀਆ ਵਾਹਿਗੁਰੂ ਦੀ ਕਿਰਪਾ ਰਹੀ ਆ ਵਧੀਆ ਕੋਈ ਦਿੱਕਤ ਨਹੀਂ, ਸਿਹਤਾਂ ਵੱਲੋਂ ਵੀ ਸਾਰੇ ਬੰਦੇ ਤਾਂ ਠੀਕ ਰਹੇ ਆ ਤੰਦਰੁਸਤ ਪੂਰੇ।
ਠੀਕ ਹੈ ਸਾਰੀ ਸੰਗਤ ਤੰਦਰੁਸਤ ਲਓ ਜੀ, ਤੰਦਰੁਸਤ ਸਾਰੀ ਸੰਗਤ ਆ ਤੇ 53000 ਦਾ ਤੇਲ ਪੀ ਗਿਆ। 17ਵੇਂ ਦਿਨ ਅੱਜ ਸੰਗਤ ਪਹੁੰਚ ਗਈ ਆ। ਸੋ ਇਹ ਭਾਗਾਂ ਵਾਲਾ ਟਰੈਕਟਰ ਆ, ਇਹ ਗਿਆ ਸੀ ਆਪਣੇ ਪਿੰਡੋਂ ਸੋ ਸਾਰੀ ਸੰਗਤ ਵੀ ਪਹੁੰਚ ਗਈ ਆ। ਸੋ ਵਾਹਿਗੁਰੂ ਦਾ ਸ਼ੁਕਰ ਆ। ਚੱਲ।
ਬਾਈ ਵਿਸ਼ੇਸ਼ ਧੰਨਵਾਦ ਸਾਡਾ ਬਾਈ ਸੀਰੇ ਦਾ।
ਹੂੰ।
ਇਲੈਕਟ੍ਰੀਸ਼ਨ ਸਾਡਾ ਨਾ ਇਹੀ ਸੀਗਾ, ਲਾਈਟਾਂ ਦੋ ਤਿੰਨ ਵਾਰ ਖਰਾਬ ਹੋਈਆਂ ਹੋਰ ਵੀ ਕੋਈ ਪ੍ਰੋਬਲਮ ਆਉਂਦੀ, ਬ੍ਰੇਕਾਂ ਬਰੂਕਾਂ ਕੱਸਣੀਆਂ ਹਨਾ, ਉਹ ਸਾਰਾ ਕੁਝ ਕੰਮ ਸੀਰਾ ਹੀ ਕਰਦਾ ਸੀਗਾ।
ਜੀ।
ਇਲੈਕਟ੍ਰੀਸ਼ਨ ਵੀ ਸੀਗਾ ਤੇ ਟਰੈਕਟਰ ਦਾ ਮਿਸਤਰੀ ਵੀ ਸੀਗਾ।
ਲਓ ਜੀ ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਹਾਂਜੀ ਹਾਂਜੀ
ਕਹਿੰਦੇ ਬਾਈ ਇਲੈਕਟ੍ਰੀਸ਼ੀਅਨ ਦਾ ਸਾਰਾ ਕੰਮ ਹੀ ਆਉਂਦਾ ਜੀ ਤੈਨੂੰ ਹੈ?
ਹਾਂ ਜੀ ਹਾਂ
ਹਾਂ ਬਾਈ, ਮਾੜਾ ਮੋਟਾ ਜਿੰਨਾ ਕੁ ਹੁੰਦਾ ਕਰ ਦਈਦਾ ਸੀਗਾ।
ਜੀ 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 ਚਲੋ ਇਹਦੀ ਮਹਾਨ ਸੇਵਾ ਬਾਈ
ਤੇ ਬਾਕੀ ਜਦੋਂ ਚੜਾਈਆਂ ਚੜੂਈਆਂ ਤੇ ਗਾਈਡ ਵੀ ਕਰਦੇ ਕਿੱਧਰ ਨੂੰ ਕਿਵੇਂ
ਹਾਂ ਬਈ ਨੱਪ ਦੇ ਕਰਾਂ ਦੀ ਡਰੀ ਨਾ ਅਸੀਂ ਤੇਰੇ ਨਾਲ ਆ।
ਹੈ ਹੈ ਪੂਰਾ ਦੱਸਦਾ ਸੀ ਹੈਂ।
ਹਾਂ।
ਨਹੀਂ ਨਹੀਂ ਸਹੀ ਆ ਜੀ ਚਲੋ ਸਾਰਿਆਂ ਨੇ ਆਪੋ ਆਪਣੀ
ਸਾਡਾ ਮੀਡੀਆ ਕਵਰੇਜ ਬੋਲੇ ਸੋ ਨਿਹਾਲ।
ਸਤਿ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।